ਕਿਸੇ ਘਰ ਬਾਲਕ ਦਾ ਜਨਮ ਹੋਇਆ ਤੇ ਉਹ ਬੱਚੇ ਨੂੰ ਲੈ ਕੇ ਕਿਸੇ ਸਾਧੂ ਫਕੀਰ ਦੇ ਕੋਲੇ ਗਏ ਤੇ ਮੱਥਾ ਟੇਕ ਕੇ ਪੁੱਛਦੇ ਨੇ ਕਿ ਫਕੀਰ ਸਾਈਂ, ਵੱਡਾ ਹੋ ਕੇ ਬੱਚਾ ਬਾਲਕ ਕੀ ਬਣੇਗਾ? ਫਕੀਰ ਨੇ ਤਿੰਨ ਚੀਜ਼ਾਂ ਬੱਚੇ ਦੇ ਸਾਹਮਣੇ ਰੱਖੀਆਂ। ਬੱਚਾ ਸਾਲ ਕੁ ਦਾ ਹੋਇਆ, ਰਿੜ੍ਹਨ ਵਾਲਾ ਸੀ। ਤੇ ਤਿੰਨ ਚੀਜ਼ਾਂ ਕੀ ਸੀਗੀਆਂ ਬੱਚੇ ਦੇ ਸਾਹਮਣੇ ਰੱਖੀਆਂ? ਇੱਕ ਕੁਰਾਨ, ਇੱਕ ਧਨ ਦੌਲਤ ਤੇ ਇੱਕ ਸੁਰਾਹੀ, ਸ਼ਰਾਬ ਦੀ ਸੁਰਾਹੀ। ਰਿੜ੍ਹੇ ਜਾਂਦੇ ਬੱਚੇ ਨੇ ਤਿੰਨੇ ਚੀਜ਼ਾਂ ਨੂੰ ਹੱਥ ਪਾ ਲਿਆ ਤੇ ਸਾਈਂ ਫਕੀਰ ਨੇ ਮੱਥੇ ਤੇ ਹੱਥ ਮਾਰਿਆ। ਪਿਓ ਨੇ ਪੁੱਛਿਆ, ਕੀ ਗੱਲ, ਕੀ ਬੱਚੇ ਦਾ ਭਵਿੱਖ ਕੋਈ ਧੁੰਦਲਾ ਆ, ਕੋਈ ਅਪਰਾਧੀ ਬਣੇਗਾ, ਕੀ ਬਣੇਗਾ? ਮੱਥੇ ਤੇ ਹੱਥ ਮਾਰਿਆ। ਸਾਈਂ ਫਕੀਰ ਕਹਿੰਦਾ ਏ, ਇਹ ਰਾਜਨੇਤਾ ਬਣੇਗਾ। ਜੇ ਕੁਰਾਨ ਨੂੰ ਹੱਥ ਪਾਉਂਦਾ ਤੇ ਮੈਂ ਸਮਝਦਾ ਕਿ ਇਹ ਧਾਰਮਿਕ ਬਿਰਤੀ ਵਾਲਾ ਕੋਈ ਸਾਈਂ ਫਕੀਰ ਅੱਲਾ ਦਾ ਬੰਦਾ ਹੋਏਗਾ। ਇਹ ਧਨ ਦੌਲਤ ਨੂੰ ਹੱਥ ਪਾਉਂਦਾ ਤੇ ਮੈਂ ਸਮਝਦਾ ਕਿ ਇਹ ਕੋਈ ਅਮੀਰ ਵਪਾਰੀ ਬਣੇਗਾ। ਤੇ ਜੇ ਸੁਰਾਹੀ ਨੂੰ ਹੱਥ ਪਾਉਂਦਾ ਤੇ ਮੈਂ ਸੋਚਦਾ ਇਹ ਅਯਾਸ਼ ਬਣੇਗਾ, ਪਰ ਇਹਨੇ ਤਿੰਨਾਂ ਚੀਜ਼ਾਂ ਨੂੰ ਹੱਥ ਪਾ ਲਿਆ, ਇਹਦਾ ਮਤਲਬ ਇਹ ਰਾਜਨੇਤਾ ਬਣੇਗਾ।